ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer T V YouTube channel 'ਚ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੁਝ ਜ਼ਿਮੀਂਦਾਰ ਵੀਰਾਂ ਕੋਲ ਖੇਤੀਬਾੜੀ ਦੇ ਸਾਧਨ, ਜਿਵੇਂ ਕਿ ਟਰੈਕਟਰ, ਟਰਾਲੀ ਤੇ ਹੋਰ ਜਿਹੜੇ ਖੇਤੀਬਾੜੀ 'ਚ ਕੰਮ ਆਉਣ ਵਾਲੇ ਸਾਧਨ ਜੋ ਕਿ ਵਿਕਾਊ ਨੇ, ਉਹਨਾਂ ਦੀ ਵੀਡੀਓ ਪਾਵਾਂਗੇ ਆਪਾਂ। ਵੀਡੀਓ 'ਚ ਅੱਗੇ ਡਿਟੇਲ ਤੁਹਾਨੂੰ ਦਿਆਂਗੇ। ਤੇ ਇਹ ਕਿਸੇ ਡੀਲਰ ਵਗੈਰਾ ਕੋਲ ਨਹੀਂ ਖੜੇ ਹੋਏ ਜਿਹੜੇ ਸੰਦਾਂ ਦੀ ਆਪਾਂ ਐਡ ਪਾਈਏ, ਇਹ ਜ਼ਿਮੀਂਦਾਰ ਵੀਰਾਂ ਕੋਲ ਹੀ ਖੜੇ ਨੇ। ਉਹਨਾਂ ਦੇ ਫੋਨ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਦਿਆਂਗੇ ਨਾਲ, ਤੇ ਤੁਸੀਂ ਗੱਲ ਕਰਕੇ ਆਪਣਾ ਜਿਹੜਾ ਵੀ ਸੰਦ ਕੋਈ ਲੈਣਾ ਹੈ ਜਾਂ ਡਿਟੇਲ ਲੈਣੀ ਹੈ, ਜੋ ਵੀ ਆਪਣੀ ਡੀਲਿੰਗ ਵਗੈਰਾ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੇ ਕੋਈ ਵੀ ਖੇਤੀਬਾੜੀ ਦਾ ਸੰਦ ਜਾਂ ਕੋਈ ਵੀ ਚੀਜ਼ ਵੇਚਣੀ ਹੋਵੇ, ਉਹਦੀ ਵੀਡੀਓ ਵਗੈਰਾ ਪਵਾਉਣੀ ਹੈ, ਤਾਂ ਉਹ ਆਪਣੇ WhatsApp number ਜੋ ਕਿ ਵੀਡੀਓ 'ਚ ਚੱਲ ਰਿਹਾ, ਉਹਦੇ 'ਤੇ ਆਪਾਂ ਨੂੰ ਫੋਟੋਆਂ ਵਗੈਰਾ ਪਾ ਦੇ, ਵੀਡੀਓ ਪਾ ਦੇ ਤੇ ਚੀਜ਼ ਦੀ ਡਿਟੇਲ ਦੇ ਦੇ, ਤੇ ਆਪਾਂ ਉਹਦੀ ਵੀਡੀਓ ਵੀ ਪਾ ਦਾਂਗੇ ਜੇ ਕਿਸੇ ਨੇ ਵੀਡੀਓ ਪਵਾਉਣੀ ਹੋਵੇ ਤਾਂ। ਬਾਕੀ ਆਜੋ ਵੀਡੀਓ 'ਚ ਦੇਖਦੇ ਹਾਂ ਆਪਾਂ ਅੱਗੇ ਕਿਹੜੇ ਕਿਹੜੇ ਸਾਧਨ ਵਿਕਾਊ ਨੇ ਤੇ ਕੀ ਰੇਟ ਵਗੈਰਾ, ਤੇ ਥੱਲੇ ਜ਼ਿਮੀਂਦਾਰ ਵੀਰਾਂ ਦੇ ਨੰਬਰ ਨੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਹਾਂਜੀ ਦੋਸਤੋ, ਪਹਿਲੇ ਨੰਬਰ ਤੇ ਆਪਾਂ ਲੈ ਕੇ ਆਏ Ace ਚਾਰ ਸੌ ਪੰਜਾਹ ਤੇ ਟਰਾਲੀ, ਦੋਵੇਂ ਸੇਲ ਵਾਸਤੇ ਨੇ। ਤੇ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਨੇ, ਬਾਈ ਇਕੱਠੀਆਂ ਵੀ ਸੇਲ ਕਰ ਦੇਣਗੇ ਤੇ ਅਲੱਗ-ਅਲੱਗ ਵੀ ਦੋਵੇਂ ਚੀਜ਼ਾਂ ਸੇਲ ਕਰ ਦੇਣਗੇ। ਤੇ ਆਜੋ ਆਪਾਂ ਤੁਹਾਨੂੰ ਪਹਿਲਾਂ ਟਰੈਕਟਰ ਬਾਰੇ ਦੱਸਦੇ ਹਾਂ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਡਿਮਾਂਡ ਹੈ ਤੇ ਤਿੰਨ ਸਿਲੰਡਰ 'ਚ ਟਰੈਕਟਰ ਹੈ ਜੀ। ਤੇ ਰੰਗ ਦਾ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਚਮਕ ਹੈ ਤੇ ਸਾਰਾ ਓਰੀਜਨਲ ਹੈ, ਕਿਤੋਂ ਰੀਪੇਂਟ ਕੋਈ ਰਿਪੇਅਰ ਵਗੈਰਾ ਨਹੀਂ ਹੋਇਆ ਤੇ ਇੰਜਨ ਵਗੈਰਾ ਜੈਨੂਅਨ ਹੈ। ਤੇ ਤਿੰਨ ਸਿਲੰਡਰ 'ਚ ਟਰੈਕਟਰ ਹੈ ਜੀ ਇਹ, ਸੋਨਾਲੀਕਾ ਦੇ ਇੰਜਨ ਵਾਲਾ, ਸੁੱਕੇ ਏਅਰ ਕਲੀਨਰ ਤੇ ਫਰੰਟ ਟਾਇਰ ਐਮ ਆਰ ਐਫ ਦੇ ਨਾਲ ਦੇ ਨੇ ਜੀ ਇਹਦੇ, ਸਤਾਰਾਂ ਮਾਡਲ ਤੇ ਪੀ ਬੀ ਤੇਰਾਂ ਨੰਬਰ ਹੈ, ਤਿੰਨ ਲੱਖ ਡਿਮਾਂਡ ਹੈ। ਤੇ ਗੇਅਰ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ, ਕਿਤੋਂ ਖੁੱਲਿਆ ਨਹੀਂ ਤੇ ਬਾਕੀ ਆਪਣੀ ਵਾਹੀ ਤੇ ਬਾਈਆਂ ਨੇ ਵਰਤਿਆ ਇਹਨੂੰ। ਤੇ ਥੱਲੇ ਨੰਬਰ ਚੱਲ ਰਿਹਾ ਤੇ ਬਾਕੀ ਰੇਟ ਮੌਕੇ ਤੇ ਵੀ ਤੁਸੀਂ ਗੱਲ ਕਰਕੇ ਬਾਈਆਂ ਨਾਲ ਉੱਤੇ ਥੱਲੇ ਵੱਧ ਘੱਟ ਰੇਟ ਹੋ ਸਕਦਾ। ਗੁੱਡੀਅਰ ਦੇ ਟਾਇਰ ਨੇ ਬੈਕ ਚੌਦਾਂ ਨੌ ਅਠਾਈ ਦੇ ਤੇ ਚਾਲੀ ਚਾਲੀ ਪੰਤਾਲੀ ਪੈਸੇ ਬੈਕ ਟਾਇਰ ਨੇ ਜੀ। ਤੇ ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ ਜੀ ਇਹ, ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਹੈ ਤੇ ਤੇਲ ਵਾਲੀਆਂ ਬ੍ਰੇਕਾਂ ਨੇ, ਤੇਲ ਵਾਲੀਆਂ ਬ੍ਰੇਕਾਂ ਤੇ ਪਾਵਰ ਸਟੀਅਰਿੰਗ 'ਚ ਟਰੈਕਟਰ ਹੈ ਜੀ। ਬਾਕੀ ਕੰਡੀਸ਼ਨ ਆਪਾਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਟਰੈਕਟਰ ਦੀ all over. Power steering, power ਬ੍ਰੇਕਾਂ ਤੇ ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਚਾਰ ਸੌ ਪੰਜਾਹ ਏਸੀ, ਪੀ ਬੀ ਤੇਰਾਂ ਨੰਬਰ। ਤੇ ਅੱਗੇ ਟਰਾਲੀ ਗਿਆਰਾਂ ਛੇ ਟਰਾਲੀ ਦਾ ਸਾਈਜ਼ ਹੈ ਜੀ, ਜੈਕ ਵਾਲੀ ਟਰਾਲੀ ਹੈ, ਗਿਆਰਾਂ ਛੇ ਸਾਈਜ਼ ਹੈ ਤੇ ਕਿਤੇ ਕੋਈ ਗਿਲਾਵਟ ਵਗੈਰਾ ਨਹੀਂ। ਟਾਇਰ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ, ਅਪੋਲੋ ਦਾ ਟਾਇਰ ਹੈ।
ਤੇ ਸੈਂਟਰ ਚੋਂ ਖੁੱਲਣ ਵਾਲਾ ਡੱਲ ਹੈ ਤੇ ਬਾਕੀ ਉੱਪਰ ਤੂੜੀ ਵਾਲਾ ਜਾਲ ਵਗੈਰਾ ਸਾਰਾ ਕੁਝ ਹੈਗਾ ਜੀ, ਉਹ ਵੀ ਨਾਲ ਦੇਣਗੇ ਬਾਈ ਜੇ ਕਿਸੇ ਨੂੰ ਚਾਹੀਦਾ ਹੋਇਆ। ਤੇ ਫਰਸ਼ ਨਵਾਂ ਲੱਗਾ ਹੋਇਆ ਜੀ, ਨਵਾਂ ਫਰਸ਼ ਹੈ। ਤੇ ਟਰਾਲੀ ਕਾਫੀ ਵਧੀਆ ਕੰਡੀਸ਼ਨ ਦੀ ਹੈ। ਇੱਧਰਲੇ ਟਾਇਰ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ। ਜੇ ਕਿਸੇ ਨੇ ਦੋਵੇਂ ਚੀਜ਼ਾਂ ਟਰੈਕਟਰ ਟਰਾਲੀ ਇਕੱਠੀਆਂ ਲੈਣੇ ਹਨ ਤੇ ਉਹਨਾਂ ਦਾ ਰੇਟ ਵੀ ਹੋ ਜਾਏਗਾ। ਟਰਾਲੀ ਦੀ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਹੈ। ਇੱਕ ਲੱਖ ਵੀਹ ਹਜ਼ਾਰ ਟਰੈਕਟਰ ਟਰਾਲੀ ਡਿਮਾਂਡ ਤੇ ਟਰੈਕਟਰ ਦੀ ਤਿੰਨ ਲੱਖ। ਅੱਗੇ ਆ ਗਿਆ ਜੀ Mahindra ਦੋ ਸੌ ਪੈਂਹਠ ਡੀ I, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ। ਦੋ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਜੀ ਇਹਦੀ। ਤੇ ਟਰੈਕਟਰ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ, ਨਾਲ ਦਾ ਰੰਗ ਹੈ, ਕੋਈ ਰੀਪੇਂਟ ਵਗੈਰਾ ਨਹੀਂ ਹੋਇਆ। ਨੱਬੇ ਪੈਸੇ ਕਲਰ ਪਿਆ ਜੇ, ਪੂਰੀ ਚਮਕ ਹੈ ਜੀ ਟਰੈਕਟਰ ਦੀ। ਤੇ ਬੈਕ ਟਾਇਰ ਬਾਰਾਂ ਚਾਰ ਅਠਾਈ ਦੇ ਨੇ ਗੁੱਡੀਅਰ ਦੇ, ਅੱਸੀ ਪੈਸੇ ਬੈਕ ਟਾਇਰ ਨੇ। ਤੇ ਫਰੰਟ ਟਾਇਰ ਛੇ ਸੋਲਾਂ ਦੇ ਨੇ, ਛੇ ਸੌ ਸੋਲਾਂ ਦੇ, ਪੰਜਾਹ ਸੱਠ ਪੈਸੇ ਫਰੰਟ ਟਾਇਰ ਵੀ ਨੇ। ਤੇ ਟਰੈਕਟਰ ਦੀ ਕੰਡੀਸ਼ਨ ਵੇਖ ਸਕਦੇ ਹੋ, ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਸੱਤ ਮਾਡਲ, ਐਚ ਆਰ ਨੰਬਰ, ਦੋ ਚਾਲੀ ਡਿਮਾਂਡ। ਬਾਕੀ ਸਕਰੀਨ ਦੇ ਥੱਲੇ ਬਾਈ ਦਾ ਨੰਬਰ ਚੱਲ ਰਿਹਾ, ਤੁਸੀਂ ਗੱਲ ਕਰਕੇ ਰੇਟ ਵਗੈਰਾ ਤੇ ਹੋਰ ਟਰੈਕਟਰ ਦੀ ਜਾਣਕਾਰੀ ਲੈ ਸਕਦੇ ਹੋ। ਜੋ ਵੀ ਹੈ ਟਰੈਕਟਰ ਓਰੀਜਨਲ ਹੈ, ਕਿਤੋਂ ਰੀਪੇਂਟ ਵਗੈਰਾ ਕੋਈ ਵੀ ਜਾਂ ਇੰਜਨ ਵਗੈਰਾ ਸੀਲਡ ਹੈ ਜੀ। ਸਿਰਫ ਪੰਜ ਕਿੱਲਿਆਂ ਦੀ ਵਾਹੀ ਤੇ ਚੱਲਿਆ ਤੇ ਮਿਊਜ਼ਿਕ ਸਿਸਟਮ ਨਾਲ ਨਹੀਂ ਹੈਗਾ ਜੀ। ਹਾਂਜੀ ਦੋਸਤੋ, ਇੱਕ ਇਹ Rotavetor ਵਿਕਾਊ ਹੈ, ਸੱਤ ਫੁੱਟ ਸਾਈਜ਼ ਇਹਦਾ। ਪੱਤੀਆਂ ਵਗੈਰਾ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਨਾਲ ਦੇ ਬਲੇਡ ਨੇ ਤੇ ਨਾਲ ਦੀਆਂ ਪੱਤੀਆਂ ਨੇ, ਦੁਬਾਰੇ ਚੇਂਜ ਨਹੀਂ ਹੋਈਆਂ। ਗੇਅਰ ਵਗੈਰਾ ਸੀਲਡ ਹੈ। ਸੱਤ ਫੁੱਟ ਸਾਈਜ਼ ਤੇ ਪਚਵੰਜਾ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਏਗਾ। ਤੇ ਤਵੀਆਂ ਵਗੈਰਾ ਵੀ ਦੋਵੇਂ ਹੈ ਨੇ ਤੇ ਬਟ ਉਹਨਾਂ ਦੇ ਬੈਰਿੰਗ ਪੈਣ ਵਾਲੇ ਨੇ, ਉਹ ਆਪਾਂ ਨਾਲ ਦੇ ਦਾਂਗੇ ਤਵੀਆਂ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਲੈਣਾ ਹੋਵੇ ਤੇ। ਹਾਂਜੀ, ਅੱਗੇ ਆ ਗਈ ਨੈਸ਼ਨਲ ਵਾਲਿਆਂ ਦੀ ਜ਼ੀਰੋ ਡਰਿੱਲ ਤੇ ਬਿਲਕੁਲ ਨਵੀਂ ਕੰਡੀਸ਼ਨ ਦੀ ਡਰਿੱਲ ਹੈ, ਤੇਰਾਂ ਫਾਲਿਆਂ ਵਾਲੀ ਡਰਿੱਲ ਹੈ ਜੀ। ਤੇ ਕੋਈ ਵੀ ਰੀਪੇਂਟ ਵਗੈਰਾ ਨਹੀਂ। ਚਾਲੀ ਹਜ਼ਾਰ ਬਾਈ ਇਹਦੀ ਡਿਮਾਂਡ ਕਰਦੇ ਨੇ। ਬਾਕੀ ਫੋਨ ਨੰਬਰ ਦਿੱਤਾ ਹੋਇਆ, ਤੁਸੀਂ ਰੇਟ ਮੌਕੇ ਤੇ ਕਰ ਸਕਦੇ ਹੋ ਆਪਣਾ। ਤੇ ਡਰਿੱਲ ਬਹੁਤ ਵਧੀਆ ਕੰਡੀਸ਼ਨ ਦੀ ਹੈ, ਤੁਸੀਂ ਵੇਖ ਸਕਦੇ ਹੋ ਜੀ। ਬਾਕੀ ਵੀਡੀਓ ਵੇਖਣ ਲਈ ਧੰਨਵਾਦ ਜੀ।